ਬੇਸ਼ੁਮਾਰ ਫਲ ਹੈ ਜੀ ਇਹਦੇ। ਮੈਂ ਕਹਿੰਦਾ ਵੀ ਇਸ ਬੂਟੇ ਕੋਲੋਂ ਜਿੰਨਾ ਫੁੱਲ ਹੋਰ ਲੱਗ ਰਿਹਾ ਹੈ, ਇਹਦੇ ਕੋਲੋਂ ਝੱਲਿਆ ਨਹੀਂ ਜਾਣਾ। ਕਿ ਬੂਟੇ ਦਾ ਕੱਦ ਦੇਖ ਲਓ ਜੀ ਤੁਸੀਂ, 3 ਫੁੱਟ ਦਾ ਕੱਦ, 3.5 ਫੁੱਟ ਦਾ ਕੱਦ ਹੋਏਗਾ। ਤੇ ਨਿੰਬੂ ਇਹਦੇ ਨਾਲ ਪੂਰਾ ਸਾਈਜ਼, ਫੁੱਲ ਸਾਈਜ਼ ਬਣ ਚੁੱਕਿਆ ਹੈ ਜੀ। ਪੂਰਾ ਫੁੱਲ ਸਾਈਜ਼ ਨਿੰਬੂ ਬਣ ਚੁੱਕਿਆ ਹੈ। ਇਹ ਬੂਟੇ ਅਸੀਂ ਫੱਤੂ ਜੰਮੂ ਟਾਹਲੀਆਂ, ਫੱਤੂ ਜੰਮੂ ਦੀਆਂ ਟਾਹਲੀਆਂ, ਬਲਦੇਵ ਭੱਟੀ ਨਰਸਰੀ ਤੋਂ ਲੈ ਕੇ ਆਏ ਹਾਂ ਜੀ। ਮੈਂ ਕਹਿੰਦਾ ਜੀ, ਵੇਖਣ ਤੇ ਸੁਣਨ ਦਾ ਫਰਕ ਹੈ ਜੀ। ਤੁਸੀਂ ਵੇਖ ਲਓ ਜੀ, ਕਿੰਨਾ ਕੁ ਹੋਰ ਫਲ ਲੱਗਿਆ ਤੇ ਕਿੰਨਾ ਕੁ ਇਹ ਝੱਲ ਲਏਗਾ ਫਲ ਜੀ। ਇਹ ਪਤਾ ਨਹੀਂ ਕੁਆਲਿਟੀ ਕਿਹੜੀ ਹੈ ਜੀ। ਅਸੀਂ ਇੱਕ ਕੱਚਾ ਨਿੰਬੂ ਤੋੜ ਕੇ ਲਗਾਏ ਆ, ਇੰਨਾ ਕੁ ਰਸ ਉਹਦੇ ਚੋਂ ਨਿਕਲਿਆ ਨਾ, ਬਹੁਤ ਜ਼ਿਆਦਾ ਰਸ ਨਿਕਲਿਆ, ਪੂਰਾ ਫੁੱਲ ਰਸ ਨਾਲ ਭਰਿਆ ਹੋਇਆ ਸੀ। ਇਹ ਤੋਂ ਇਲਾਵਾ ਮਾਰਚ ਮਹੀਨੇ ਬਾਬਾ ਗੰਡਾ ਮੱਲ ਜੀ ਦੇ ਸਮਾਧ ਤੇ ਉੱਥੇ ਬੂਟੇ ਵੰਡੇ ਗਏ ਸੀ, ਉਹ ਵੀ ਇੱਥੋਂ ਦੇਵ ਲਾਈਵ ਨਰਸਰੀ ਤੋਂ ਗਏ ਸੀ। ਉਹਦੇ ਵਿੱਚੋਂ ਵੀ ਅਸੀਂ ਇੱਕ ਅੱਧੇ ਫੁੱਟ ਦਾ ਬੂਟਾ ਹੋਣਾ ਜੀ ਲਿਫਾਫੇ ਦੇ ਵਿੱਚ, ਉਹ ਲਿਆ ਕੇ ਮਾਰਚ 'ਚ ਲਾਇਆ ਜੀ। ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਮਾਰਚ ਤੋਂ ਪਿੱਛੇ ਦੇਖ ਲਓ ਜੀ, ਉਹਨੂੰ ਵੀ ਆਹ ਦੇਖ ਲਓ ਜੀ, ਹੁਣ 1 ਫੁੱਟ ਦਾ ਬੂਟਾ ਹੋਵੇਗਾ। ਤੇ ਆਹ ਦੇਖ ਲਓ ਜੀ, ਫਲ ਉਹਨੂੰ ਵੀ ਲੱਗਣਾ ਸ਼ੁਰੂ ਹੋ ਗਿਆ ਜੀ। ਹਾਂ, ਪੰਜ ਤੋਂ ਸੱਤ ਫੁੱਲ ਲੱਗੇ ਹੋਏ ਨੇ, ਅਮਰੂਦ ਬਣ ਰਹੇ ਨੇ। ਬਹੁਤ ਹੀ ਵਧੀਆ ਕੁਆਲਿਟੀ, ਯਾਨੀ ਕਿ ਕਿਸੇ ਨਰਸਰੀ ਚੋਂ ਮੈਨੂੰ ਤਾਂ ਨਹੀਂ ਲੱਗਦਾ ਜੀ ਇਹੋ ਜਿਹੀ ਕੁਆਲਿਟੀ ਤੁਹਾਨੂੰ ਮਿਲ ਸਕੇ। ਕਿਉਂ ਮੈਂ ਤਾਂ ਨਿੰਬੂਆਂ ਦੇ ਬੂਟੇ ਨੂੰ ਵੇਖ ਕੇ ਹੈਰਾਨ ਆ ਜੀ, ਵੀ ਇਹੋ ਜਿਹਾ ਗਰੰਟੀ ਕਰਦੇ ਸੀ ਦੇਵ ਜੀ ਵੀ ਤੁਸੀਂ ਲਾਓਗੇ ਤੇ ਫੇਰ ਦੱਸਿਆ ਜੇ, ਤੇ ਮੈਂ ਵਿਸ਼ਵਾਸ ਨਹੀਂ ਕਰਦਾ ਸੀ। ਪਰ ਜਦੋਂ ਹੁਣ ਮੈਂ ਲਾਇਆ ਹੈ ਤੇ ਮੇਰਾ ਇੰਨਾ ਕੁ ਮਨ ਖੁਸ਼ ਹੋ ਗਿਆ ਨਾ, ਜਦੋਂ ਮੈਂ ਬੂਟੇ ਨੂੰ ਨਿਗਾਹ ਮਾਰਨਾ ਨਾ ਤੇ ਨਿੰਬੂ ਵੇਖਣਾ ਉਹਦੇ ਨਾਲ, ਤੇ ਮੇਰਾ ਮਨ ਇੰਨਾ ਖੁਸ਼ ਹੁੰਦਾ, ਮੈਂ ਆਹਨਾ ਵੀ ਅੱਜ ਹੀ ਹੁਣ ਮੈਂ ਜਾ ਰਿਹਾ ਵੈਸੇ ਨਿੰਬੂਆਂ ਦੇ ਪੰਜ ਚਾਰ ਬੂਟੇ ਇਸੇ ਕੁਆਲਿਟੀ ਦੇ ਹੋਰ ਲੈ ਕੇ ਆਉਣਾ। ਮੈਨੂੰ ਕਹਿੰਦੇ ਸੀ ਵੀ ਇਹਤੋਂ ਵੀ ਵਧੀਆ ਕੁਆਲਿਟੀ ਦੇ ਹੈਗੇ ਆ, ਪਰ ਮੈਂ ਪੈਸੇ ਨਹੀਂ ਭਰੇ। ਮੈਂ ਕਿਹਾ ਪਤਾ ਨਹੀਂ ਹੋਣਾ ਹੈ ਕਿ ਨਹੀਂ ਹੋਣਾ। ਪਰ ਮੈਨੂੰ ਤਾਂ ਸਸਤਾ ਜਿਹਾ ਫਿਰ ਉਹਨਾਂ ਨੇ ਚੱਕ ਕੇ ਫੜਾਤਾ, ਕਹਿੰਦੇ ਫਿਰ ਤੂੰ ਸਸਤਾ ਸਾਰਨਾ, ਆਹ ਲੈ ਜਾ। ਪਰ ਸਸਤੇ ਦੇ ਵਿੱਚ ਮੈਨੂੰ ਇੰਨਾ ਆਨੰਦ ਆ ਗਿਆ ਨਾ, ਮੈਂ ਨਾ ਬਹੁਤ ਖੁਸ਼ ਹੋ ਜਾਂਦਾ ਮਨ ਜਦੋਂ ਮੈਂ ਬੂਟੇ ਨੂੰ ਜਾ ਕੇ ਵੇਖਣਾ। ਤੇ ਮੇਰੀ ਤਾਂ ਇਹੀ ਕਿਰਪਾ ਹੈ ਵੀ ਦੇਵ ਲਾਈਵ ਰੇਡੀਓ ਵੀ ਇਹਨਾਂ ਦਾ ਚੈਨਲ ਵੀ ਚੱਲਦਾ ਹੈ। ਤੇ ਫੱਤੂ ਜੰਮੂ ਟਾਹਲੀਆਂ ਗੁਰਦੁਆਰਾ ਸਾਹਿਬ, ਉਹਦੇ ਨਾਲ ਇੱਧਰੋਂ ਜਲਾਲਾਬਾਦ ਤੋਂ ਜਾਈਏ ਤੇ ਖੱਬੇ ਪਾਸੇ ਨਰਸਰੀ, ਬਹੁਤ ਤਕੜੀ ਨਰਸਰੀ ਜੀ, ਦੂਰੋਂ ਹੀ ਤੁਹਾਨੂੰ ਦਿਖਾਈ ਦੇ ਦੇਗੀ। ਉੱਧਰੋਂ ਟੋਲ ਟੈਕਸ ਵੱਲੋਂ ਆਈਏ ਤੇ ਸੱਜੇ ਪਾਸੇ, ਟੋਲ ਟੈਕਸ ਟੱਪ ਕੇ ਪੀਰ ਮੁਹੰਮਦ ਪਿੰਡ ਦੇ ਅਗਲੇ ਪਾਸੇ ਸੱਜੇ ਪਾਸੇ ਦੇਵ ਲਾਈਵ ਰੇਡੀਓ ਚੈਨਲ ਚੱਲਦਾ ਹੈ ਔਰ Dev Nursery. ਤੇ ਇੱਕ ਵਾਰ ਇਹਨਾਂ ਨੂੰ ਮੌਕਾ ਲਾਜ਼ਮੀ ਮੇਰੇ ਹਿਸਾਬ ਨਾਲ ਦੇਣਾ ਚਾਹੀਦਾ ਕਿ ਜਿੰਨਾ ਕੁ ਇਹਨਾਂ ਕੋਲ ਕੁਆਲਿਟੀ ਹੈ ਤੇ ਬਹੁਤ ਹੀ ਤਰ੍ਹਾਂ ਦੀ ਕੁਆਲਿਟੀ, ਕਿਉਂ ਮੈਂ ਤਾਂ ਇਕੱਲਾ ਨਿੰਬੂ ਲੈ ਕੇ ਤੇ ਇੱਕ ਅਮਰੂਦ ਲੈ ਕੇ ਆ ਗਿਆ, ਪਰ ਮੈਨੂੰ ਉਹਦੇ ਵਿੱਚ ਹੀ ਆਨੰਦ ਆ ਗਿਆ ਜੀ ਪੂਰਾ ਫੁੱਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।